ਹੈਲੋ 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 ਕੀੜੀ।
ਦੋ ਇੱਕ।
ਵੀਰ ਜੀ, ਤਿਆਰੀ ਤਾਂ ਸਾਰੀ ਹੋ ਗਈ ਆ ਤੇ ਪਰ
ਭਾਜੀ, ਤੁਸੀਂ ਸ਼ੁਰੂ ਕਰ ਲਿਓ। ਤੁਸੀਂ ਕਿਹਾ ਲਵਲੀ, ਜੇ ਕੋਈ ਕੰਮ ਰਹਿ ਗਿਆ ਤਾਂ ਦੱਸ ਦੇ ਓਏ ਮੁੰਡਿਆ। ਦੋ ਇੱਕ।
ਲਵਲੀ।
ਹਾਂਜੀ।
ਮੈਂ ਕਿਹਾ ਬਾਕੀ ਸਾਰੀ ਤਿਆਰੀਆਂ ਹੋ ਗਈਆਂ ਹਨਾ? ਤਿਆਰੀਆਂ ਤਿਆਰੀਆਂ ਭਾਈ ਭਾਜੀ ਸਾਹਿਬ।
ਅੱਠ ਵਜੇ ਦਾ ਆਇਆ, ਹੁਣ ਸੀਨ ਆਇਆ ਤੇ ਹੁਣ ਨਹੀਂ ਹੋਣ ਡਿਆ ਵੇਲਾ।
ਚਲੋ, ਉਹ ਛੇਤੀ।
ਉਹ ਰੁਕ ਜਾ ਯਾਰ, ਇੱਕ ਤੇ ਹਾਲ ਜੀਣ ਦੇਣ ਡਿਆ ਲੈ।
ਕੌਣ?
ਆ ਵੇ।
ਬਾਕੀ ਸਾਰੀਆਂ ਤਿਆਰੀਆਂ ਹੋ ਗਈਆਂ ਵਾਂ ਤੇ ਆਹ ਵੇਖੋ, ਸੱਚੀ ਬੜੀਆਂ।
ਆ ਲੈ।
ਜਿਹੜਾ ਤੁਹਾਡੇ ਨਾਲ ਹੀ ਆਈਆਂ।
ਭਾਜੀ।
ਇੱਕ।
ਲਵਲੀ।
ਹਾਂਜੀ।
ਮੈਂ ਕਿਹਾ ਸਾਰੀਆਂ ਤਿਆਰੀਆਂ ਹੋ ਗਈਆਂ ਵਾ।
ਹਾਂਜੀ।
ਤੇ ਜੇ ਤੇਰੇ ਕੋਈ ਮਨ 'ਚ ਚਾਹ ਹੈਗਾ ਤਾਂ ਦੱਸ ਦੇ ਹੋਰ ਕੁਝ।
ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ, ਦੱਸੋ।
ਵੀ ਵਿਆਹ ਤੋਂ ਬਾਅਦ ਨਾ ਅਸੀਂ ਪੈਲੀ ਨਹੀਂ ਰਹਿਣ ਦੇਣੀ ਠੇਕੇ ਤੇ ਉਹਨਾਂ ਕੋਲ।
ਅੱਛਾ, ਅੰਕਲ ਹੋਣਾ ਕੋਲ?
ਆਹੋ।
ਅੰਕਲ ਕਰ ਗਿਆ।
ਇੱਕ।
ਰੁਪਿੰਦਰ ਹੋਣਾ ਕੋਲ?
ਉਹ ਆਹੋ ਭਾਜੀ, ਪਤਾ ਕੀ ਆ, ਏਦਾਂ ਬੰਦਾ ਬੁਰਾ ਲੱਗਦਾ ਵਾ।
ਅੱਛਾ, ਕੀ ਸਲਾਹਾਂ ਕਰਨ ਦੇ ਦੋਵੇਂ ਭਰਾ?
ਕੁਝ ਨਹੀਂ, ਲਵਲੀ ਕਹਿਣ ਡਿਆ ਸੀ ਵੀ ਜੋ ਰਿਸ਼ਤੇਦਾਰੀ ਬਣ ਜਾਣੀ ਨਾ ਉਹਨਾਂ ਨਾਲ।
ਹਾਂਜੀ।
ਰੁਪਿੰਦਰ ਹੋਣਾ ਨਾਲ।
ਹਾਂਜੀ।
ਤੇ ਪੈਲੀ ਆਪਾਂ ਆਪ ਹੋਇਆ ਕਰੀਏ, ਪਹਿਲਾਂ ਠੇਕੇ ਤੇ ਨਾ ਉਹਨਾਂ ਕੋਲ।
ਹਾਂਜੀ।
ਸਹੀ ਗੱਲ ਆ ਲਵਲੀ।
ਚਲੋ ਕੋਈ ਗੱਲ।
ਗੱਡੀ ਦਾ ਕਰ ਤੂੰ, ਠੀਕ ਹੈ ਨਾ?
ਕਰ ਲੈਂਦੇ, ਕੋਈ ਗੱਲ ਨਹੀਂ।
ਗੱਡੀ ਦਾ ਕਰ ਫੋਨ ਬੰਦੇ ਨੂੰ ਤੇ ਉਹਨੇ ਕਹਾ ਵੀ ਪੰਜ ਤਰੀਕ ਦੀ ਕਰ ਦੋ ਬੁੱਕ, ਠੀਕ ਆ?
ਆਹੋ, ਕੋਈ ਗੱਲ ਨਹੀਂ, ਜਾਣ ਨਾਲੇ ਰੇਟ ਰੂਟ ਕਰ ਰੇਟ ਰੇਟ ਤੇਰੇ ਸੰਗ ਨਹੀਂ ਲਾਇਆ ਕਰਨੇ ਮਾਮਾ।
ਦੋ ਇੱਕ।
ਕੋਈ ਗੱਲ ਨਹੀਂ ਭਾਜੀ, ਫਿਰ ਮੈਂ ਕਹਿ ਦਿੰਦਾ ਗੱਡੀ ਵਾਲੇ ਨੂੰ।
ਠੀਕ ਹੈ, ਠੀਕ ਹੈ।
ਹਾਂ।
ਬਾਕੀ ਤੇ ਸਲਾਹਾਂ ਕਰੀ ਜਾਂਦੇ ਲਵਲੀ।
ਹਾਂਜੀ।
ਤੇ ਸੁਰਮਾ ਪਾਈ ਕੀ ਦੇਣਾ ਮੈਨੂੰ?
ਜੋ ਭਾਬੀ ਤੁਸੀਂ ਕਹੋਗੇ ਉਹ ਲਿਆ ਦਾਂਗੇ।
ਦੱਸ ਕੀ ਦੇਣਾ ਵਾ?
ਕੋਠੀ ਨਾਲ ਵਾਲਾ।
ਉਹ ਮਾਮਾ ਵਧੀਆ ਮਾਂ ਕਿਤੇ ਕੋਟੀ ਬੜਾ ਵਧੀਆ ਹੁਣ ਚੱਲਣ ਡਿਆ ਕਿਤੇ ਮਾਂ ਮੈਂ ਬੋਲਿਆ ਮਾਮਾ।
ਦੋ ਇੱਕ।
ਭਾਬੀ ਜੀ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਗਿਫਟ
ਮੇਰਾ ਇਰਾਦਾ ਵਾ ਵੀ ਕੀ ਉਹਦਾ ਨਾਮ ਬਲਜੀਤ। ਮੇਰਾ ਇਰਾਦਾ ਵਾ ਵੀ ਬਲਜੀਤ ਨੂੰ ਫੋਨ ਕਰਾਂ ਵੀ ਆਣ ਕੇ ਮੇਰੀ ਗੱਲ ਸੁਣ ਜਾ।
ਕਰਨ ਦੇ ਤੁਸੀਂ?
ਰਮਨ, ਫੋਨ ਕੀ ਕਰਨਾ ਵਾ?
ਹਾਂ।
ਉਹ ਮੈਂ ਬਲਜੀਤ ਨਹੀਂ, ਮੈਂ ਕੱਟੀ ਯਾਰ।
ਤੇ ਨਾ ਫੇਰਾ ਮਾਰੀ, ਜਦੋਂ ਹੀ ਝੋਨਾ ਸੁੱਟਤਾ, ਜਿੱਦਾਂ ਹੀ ਲਏ ਆ ਨਾ, ਇਦਾਂ ਹੀ ਤੇਰੇ ਘਰ ਆਣ ਕੇ ਤੇ ਫੜਾ ਜਾਂਗੇ।
ਚਲੋ, ਕੀ ਕਹਿੰਦਾ ਫਿਰ।
ਮੇਰੀ ਇੱਕ ਗੱਲ ਸੁਣੋ, ਉਦੋਂ ਤੇ ਜੋਬਨ ਵੇਲੀ ਜਾ ਕੇ ਬੜਾ ਤੁਹਾਡੇ ਨਾਲ ਰੌਲਾ ਪਾਉਣ ਡਿਆ ਸੀ।
ਦੋ ਇੱਕ।
ਹਰਪਿੰਦਰ ਬੈਠੀ ਆ, ਵਿਆਹ ਪੈਸਿਆਂ ਦੀ ਤੋਨੇ ਦੇਣੀ ਲੋੜ ਵਾ। ਹੁਣ ਕਹਿਣ ਡਏ ਸੀ ਵੀ ਜਿਹੜਾ ਇਹਨਾਂ ਦਾ
ਵਾਸਤੇ ਤੇ ਪੈਸੇ ਜਿੰਨੇ ਹੁਣ ਉਨੇ ਹੀ ਥੋੜੇ ਆ ਤੇ।
ਉਹੀ ਤੇ ਗੱਲ ਆ ਜਿਹੜਾ ਇਹਨਾਂ ਦਾ
ਯਾਰ, ਆਵਾਜ਼ ਆਉਣੀ ਅੰਦਰ।
ਆ ਜਾਓ, ਆ ਜਾਓ ਬਲਜੀਤ ਸਿੰਘ ਜੀ।
ਕਰਿਓ ਵੀਰ ਜੀ।
ਉਹ ਯਾਦ ਕੀ ਕਰਨਾ, ਮੈਂ ਕਿਹਾ ਭਰਾ ਆਪਣੇ ਨੂੰ ਕੋਈ ਸਲਾਹ ਸਲੂਹ ਲੈਨੇ ਆ।
ਕਿੱਦਾਂ ਵਿਆਹ ਹੈ?
ਦੋ ਇੱਕ।
ਹੋਰ ਸੁਣਾਓ, ਬਾਕੀ ਗੁੜੀਆ ਦਾ ਦੇ ਵਿਆਹ ਦੇ ਦਿੱਤਾ, ਕਿੱਦਾਂ ਚੱਲ ਰਹੀ ਤਿਆਰੀ? ਦਿਓ ਪਰ ਕਰ ਦਿਓ।
ਹਾਂ, ਨਹੀਂ, ਮਿਲ ਜਾਣਗੇ, ਮਿਲ ਜਾਣਗੇ।
ਠੀਕ ਹੈ।
ਮੈਂ ਭਾਜੀ ਪੈਸੇ ਦੀ ਲੈਣ ਦੇਣ ਦੀ ਗੱਲ ਪਤਾ ਕਿਉਂ ਕੀਤੀ ਐ? ਕਿਤੇ ਮੇਰੀ ਗੱਲ ਦਾ ਗੁੱਸਾ ਨਾ ਮਨਾਇਓ। ਬਸ ਮਿਹਰਬਾਨੀ, ਮਿਹਰਬਾਨੀ, ਪਾਣੀ ਪੀ ਲਿਆ, ਸਾਰਾ ਕੁਝ ਤੁਹਾਡਾ ਆ ਗਿਆ।
ਚਲੋ ਠੀਕ ਹੈ ਜੀ।
ਓ- ਓਕੇ, ਸਤਿ ਸ਼੍ਰੀ ਅਕਾਲ।
ਭਾਜੀ ਤੁਸੀਂ ਪੂਰੇ ਕੌਨਫੀਡੈਂਸ ਇੱਧਰ ਪੂਰੇ ਕੌਨਫੀਡੈਂਸ ਕਰੇ।
ਅਸੀਂ ਮਾਂ ਪਿਓ ਵਾਂ, ਸਾਨੂੰ ਨਹੀਂ ਪਤਾ ਕੀ ਕਰਨਾ ਵਾ? ਚੱਲ ਆ ਕੱਢ ਕੇ ਤੇ ਦੇ ਮੈਨੂੰ। ਨਹੀਂ ਉਦੋਂ ਤੇ ਬੜੀਆਂ ਫੜਾ ਮਾਰਦਾ ਸੀ ਹਵੇਲੀ ਆਪਣੇ ਪਿਓ ਦੇ ਨਾਲ ਵੀ ਮੈਂ ਸਾਥ ਦਊਂਗਾ। ਮੈਂ ਤੇ ਤੇਰੇ ਨਾਲ ਗੱਲ ਕਰਨੀ ਸੀ, ਚੇਤਾ ਹੀ ਭੁੱਲਾ ਮੈਨੂੰ।
ਹਾਂਜੀ।
ਮੈਂ ਗਈ ਹਵੇਲੀ।
ਅੱਛਾ।
ਤੇ ਇਹ ਪਿਓ ਪੁੱਤ ਸਲਾਹਾਂ ਕਰਨ ਡਏ ਸੀਗੇ।
Two one.
ਮੈਂ ਗਈ ਹਵੇਲੀ ਤੇ ਇਹ ਪਿਓ ਪੁੱਤ ਨਾ ਸਲਾਹਾਂ ਡਏ ਸੀ ਕਰਨ।
Two one. Two one.
Mummy ਜੀ, ਮੇਰੀ ਸੁਣੋ ਗੱਲ, ਇਹ ਬੜਾ ਨਾਲ
ਯਾਰ ਆ ਵੇਖ ਲਾ ਫਿਰ। Two one.
Mummy ਜੀ, ਮੇਰੀ ਸੁਣੋ ਗੱਲ, ਇਹ ਜੋ ਬੜਾ ਗੜੀ।
ਕੱਟ ਲਾ।
Two one.
Mummy ਜੀ, ਮੇਰੀ ਸੁਣੋ ਗੱਲ ਇੱਕ, ਜੋਬਨ ਬੜਾ ਨਾਲ ਉਹ ਕੰਮ ਕਰਨ ਦਿਆ ਵਾ ਸਾਰੇ।
ਉਦਾਂ ਹੀ ਕਹੂੰਗੀ।
ਚੱਲ ਵੇਖ ਲਿਓ ਫਿਰ, ਸਾਂਭ ਲਿਓ ਹੈ ਜੋ ਵੀ ਕੁਛ ਹੈਗਾ ਆ ਹੁਣ।
ਇਹ ਨਾ ਉਦਾਂ ਹੀ ਵਿਆਹ ਦੇ ਘਰ ਰਹਿਣਗੇ ਹੁਣ।
ਜੋਤ, ਗੱਲ ਸੁਣਿਓ।
ਹਾਂਜੀ।
ਮੇਰੀ ਗੱਲ ਸੁਣ, ਮੈਂ ਨਾ ਤਿਆਰ ਹੋਇਆ ਵਾਂ।
ਪਤਾ ਨਹੀਂ ਹੁਣ ਕੀ ਕਹਿੰਦੇ।
ਹਾਂ, ਕਿਹੜੀ ਗੱਲ ਵਾ?
ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
Two one.
ਯਾਰ ਗੱਲ ਸੁਣ।
Two one.
Mummy ਜੀ, ਗੱਲ ਸੁਣਿਓ ਹਾਂ ਮਾੜੀ ਜੀ।
ਆ ਗਈ ਆ। ਮੇਰੇ ਸਿਰ ਤੇ ਕੋਈ ਗੱਲ ਆਈ ਫੇਰ ਵੇਖ ਲਿਓ, ਦੋਵਾਂ ਜੀਆਂ ਨੂੰ ਛੱਡਦੀ ਨਹੀਂ ਮੈਂ। ਸੋਚੀ ਕੀ ਪੈ ਗਈ?
ਕੱਟ ਲੈ।
Two one.
ਪੇਕੇ ਤੇ ਤੇਰੇ ਅੱਗੇ ਹੀ ਛੁੱਟੇ ਆ ਤੇ ਮੈਨੂੰ ਲੱਗਦਾ ਵਾ ਸਹੁਰਿਆਂ।
ਹੈਲੋ ਹੈਲੋ ਹੈਲੋ, ਕਿਹੜੀ?
ਦੋ ਇੱਕ।
ਨਹੀਂ ਸਟਾਰਟਿੰਗ ਤੂੰ ਸਟਾਰਟ ਕਰਨਾ।
ਵੀਰ ਜੀ, ਤਿਆਰੀ ਤੇ ਸਾਰੀ ਹੋ ਗਈ ਆ ਤੇ ਪਰ
ਭਾਜੀ ਤੁਸੀਂ ਸ਼ੁਰੂ ਕਰ ਲਿਓ, ਤੁਸੀਂ ਕਹਿੰਦੇ ਲਵਲੀ ਜੇ ਕੋਈ ਕੰਮ ਰਹਿ ਗਿਆ ਤਾਂ ਦੱਸ ਦਿਓ ਓਏ ਮੁੰਡਿਆ। ਦੋ ਇੱਕ।
ਲਵਲੀ।
ਹਾਂਜੀ।
ਮੈਂ ਕਿਹਾ ਬਾਕੀ ਸਾਰੀ ਤਿਆਰੀਆਂ ਹੋ ਗਈਆਂ ਹਨਾ? ਤਿਆਰੀਆਂ ਤਿਆਰੀਆਂ ਭਾਈ ਭਾਜੀ ਸਾਹਿਬ।
ਅੱਠ ਵਜੇ ਦਾ ਆਇਆ, ਹੁਣ ਸੀਨ ਆਇਆ ਤੇ ਹੁਣ ਨਹੀਂ ਹੋਣ ਡਿਆ ਵੇਲਾ।
ਚਲੋ ਉਹ ਛੇਤੀ।
ਉਹ ਰੁਕ ਜਾ ਯਾਰ, ਇੱਕ ਤੇ ਹਾਲ ਜੀਣ ਦੇਣ ਲਿਆ ਲੈ।
ਕੌਣ?
ਆ ਵੇ।
ਬਾਕੀ ਸਾਰੀਆਂ ਤਿਆਰੀਆਂ ਹੋ ਗਈਆਂ ਵਾਂ ਤੇ ਆਹ ਵੇਖੋ ਸੱਚੀ ਬੜੀਆਂ।
ਆ ਲੈ।
ਇਹਨਾਂ ਤੁਹਾਡੇ ਨਾਲ ਹੀ ਆਈਆਂ।
ਭਾਜੀ।
ਇੱਕ।
ਲਵਲੀ।
ਹਾਂਜੀ।
ਮੈਂ ਕਿਹਾ ਸਾਰੀਆਂ ਤਿਆਰੀਆਂ ਹੋ ਗਈਆਂ ਵਾ।
ਹਾਂਜੀ।
ਤੇ ਜੇ ਤੇਰੇ ਕੋਈ ਮਨ 'ਚ ਚਾਹ ਹੈਗਾ ਤਾਂ ਦੱਸ ਦੇ ਹੋਰ ਕੁਝ।
ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ, ਦੱਸੋ।
ਵੀ ਵਿਆਹ ਤੋਂ ਬਾਅਦ ਨਾ ਅਸੀਂ ਪੈਲੀ ਨਹੀਂ ਰਹਿਣ ਦੇਣੀ ਠੇਕੇ 'ਚ ਉਹਨਾਂ ਕੋਲ।
ਅੱਛਾ, ਅੰਕਲ ਹੋਣਾ ਕੋ?
ਆਹੋ।
ਅੰਕਲ ਕਾ ਗਿਆ।
ਇੱਕ।
ਰੁਪਿੰਦਰ ਹੋਣਾ ਕੋਲ?
ਉਹ ਆਹੋ ਭਾਜੀ, ਪਤਾ ਕੀ ਆ, ਏਦਾਂ ਬੰਦਾ ਬੁਰਾ ਲੱਗਦਾ ਵਾ।
ਅੱਛਾ।
ਕੀ ਸਲਾਹਾਂ ਕਰਨ ਦੇ ਦੋਵੇਂ ਭਰਾ?
ਕੁਝ ਨਹੀਂ, ਲਵਲੀ ਕਹਿਣ ਡਿਆ ਸੀ ਵੀ ਜੋ ਰਿਸ਼ਤੇਦਾਰੀ ਬਣ ਜਾਣੀ ਨਾ ਉਹਨਾਂ ਨਾਲ।
ਹਾਂਜੀ।
ਰੁਪਿੰਦਰ ਉਹਨਾਂ ਨਾਲ।
ਹਾਂਜੀ।
ਤੇ ਪੈਲੀ ਆਪਾਂ ਆਪ ਵਾਹਿਆ ਕਰੀਏ, ਪਹਿਲਾਂ ਠੇਕੇ ਤੇ ਨਾ ਉਹਨਾਂ ਕੋਲ।
ਹਾਂਜੀ।
ਸਹੀ ਗੱਲ ਆ ਲਵਲੀ।
ਚਲੋ ਕੋਈ ਗੱਲ।
ਗੱਡੀ ਦਾ ਕਰ ਦੂੰ, ਠੀਕ ਹੈ ਨਾ?
ਕਰ ਲੈਂਦੇ, ਕੋਈ ਗੱਲ ਨੀ।
ਗੱਡੀ ਦਾ ਕਰ ਫੋਨ ਬੰਦੇ ਨੂੰ ਤੇ ਉਹਨਾਂ ਕਹਾ ਵੀ ਪੰਜ ਤਰੀਕ ਦੀ ਕਰ ਦੋ ਬੁੱਕ, ਠੀਕ ਆ?
ਆਹੋ, ਕੋਈ ਗੱਲ ਨਹੀਂ, ਜਾਣ ਨਾਲੇ ਰੇਟ ਰੂਟ ਕਰ, ਰੇਟ ਰੇਟ ਤੇਰੇ ਸੰਗ ਨਹੀਂ ਲਾਇਆ ਕਰਨੇ ਮਾਮਾ। ਕੋਈ ਗੱਲ ਨਹੀਂ ਭਾਜੀ, ਫਿਰ ਮੈਂ ਕਹਿ ਦਿੰਦਾ ਗੱਡੀ ਵਾਲੇ ਨੂੰ।
ਠੀਕ ਹੈ, ਠੀਕ ਹੈ।
ਹਾਂ।
ਬਾਕੀ ਤੇ ਸਲਾਹਾਂ ਕਰੀ ਜਾਂਦੇ ਲਵਲੀ।
ਹਾਂਜੀ।
ਤੇ ਸੁਰਮਾ ਪਾਈ ਕੀ ਦੇਣਾ ਮੈਨੂੰ?
ਜੋ ਭਾਬੀ ਤੁਸੀਂ ਕਹੋਗੇ ਉਹ ਲਿਆ ਦਾਂਗੇ।
ਦੱਸ ਕੀ ਦੇਣਾ ਵਾ?
ਕੋਠੀ ਨਾਲ ਵਾਲਾ।
ਉਹ ਮਾਮਾ ਵਧੀਆ ਮਾਂ ਕਿਤੇ ਬੜਾ ਵਧੀਆ ਹੁਣ ਚੱਲਣ ਡਿਆ ਕਿਤੇ ਮਾਂ ਮੈਂ ਬੋਲਿਆ ਮਾਮਾ।
ਭਾਬੀ ਜੀ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਗਿਫਟ
ਮੇਰਾ ਇਰਾਦਾ ਵਾ ਵੀ ਕੀ ਉਹਦਾ ਨਾਮ ਬਲਜੀਤ, ਮੇਰਾ ਇਰਾਦਾ ਵਾ ਵੀ ਬਲਜੀਤ ਨੂੰ ਫੋਨ ਕਰਾਂ ਵੀ ਆਣ ਕੇ ਮੇਰੀ ਗੱਲ ਸੁਣ ਜਾ।
ਕਰਨ ਦੇ ਤੁਸੀਂ?
ਰਮਨ, ਫੋਨ ਕੀ ਕਰਨਾ ਵਾ?
ਹਾਂ।
ਉਹ ਮੈਂ ਬਲਜੀਤ ਨਹੀਂ, ਮੈਂ ਕੱਟੀ ਯਾਰ।
ਤੇ ਨਾ ਫੇਰਾ ਮਾਰੀ, ਜਦੋਂ ਹੀ ਝੋਨਾ ਸੁੱਟਤਾ, ਜਿੱਦਾਂ ਹੀ ਲਏ ਆ ਨਾ ਇਦਾਂ ਹੀ ਤੇਰੇ ਘਰ ਆਣ ਕੇ ਤੇ ਫੜਾ ਜਾਂਗੇ।
ਚਲੋ ਕੀ ਕਹਿੰਦਾ ਫਿਰ।
ਮੇਰੀ ਇੱਕ ਗੱਲ ਸੁਣੋ, ਉਦੋਂ ਤੇ ਜੋਬਨ ਵੇਲੀ ਜਾ ਕੇ ਬੜਾ ਤੁਹਾਡੇ ਨਾਲ ਰੌਲਾ ਪਾਉਣ ਡਿਆ ਸੀ। ਹਰਪਿੰਦਰ ਬੈਠੀ ਆ, ਵਿਆਹ ਪੈਸਿਆਂ ਦੀ ਤੋਨੇ ਦੇਣੀ ਲੋੜ ਵਾ। ਹੁਣ ਕਹਿਣ ਡਏ ਸੀ ਵੀ ਜਿਹੜਾ ਇਹਨਾਂ ਦਾ
ਵਾਸਤੇ ਤੇ ਪੈਸੇ ਜਿੰਨੇ ਹੁਣ ਉਨੇ ਹੀ ਥੋੜੇ ਆ ਤੇ।
ਉਹੀ ਤੇ ਗੱਲ ਆ ਜਿਹੜਾ ਇਹਨਾਂ ਦਾ
ਯਾਰ ਆਵਾਜ਼ ਆਉਣੀ ਅੰਦਰ।
ਆ ਜਾਓ, ਆ ਜਾਓ ਬਲਜੀਤ ਸਿੰਘ ਜੀ।
ਕਰਿਓ ਵੀਰ ਜੀ।
ਉਹ ਯਾਦ ਕੀ ਕਰਨਾ, ਮੈਂ ਕਿਹਾ ਭਰਾ ਆਪਣੇ ਨੂੰ ਕੋਈ ਸਲਾਹ ਸਲੂਹ ਲੈਨੇ ਆ।
ਕਿੱਦਾਂ ਵਿਆਹ ਹੈ? ਹੋਰ ਸੁਣਾਓ, ਬਾਕੀ ਗੁੜੀਆ ਦਾ ਦੇ ਵਿਆਹ ਦੇ ਦਿੱਤਾ, ਕਿੱਦਾਂ ਚੱਲ ਰਹੀ ਤਿਆਰੀ? ਦਿਓ ਪਰ ਕਰ ਦਿਓ।
ਹਾਂ, ਨਹੀਂ, ਮਿਲ ਜਾਣਗੇ, ਮਿਲ ਜਾਣਗੇ।
ਠੀਕ ਹੈ। ਮੈਂ ਭਾਜੀ ਪੈਸੇ ਦੀ ਲੈਣ ਦੇਣ ਦੀ ਗੱਲ ਪਤਾ ਕਿਉਂ ਕੀਤੀ ਹੈ? ਕਿਤੇ ਮੇਰੀ ਗੱਲ ਦਾ ਗੁੱਸਾ ਨਾ ਮਨਾਇਓ। ਬਸ ਮਿਹਰਬਾਨੀ, ਮਿਹਰਬਾਨੀ, ਪਾਣੀ ਪੀ ਲਿਆ, ਸਾਰਾ ਕੁਝ ਤੁਹਾਡਾ ਆ ਗਿਆ।
ਚਲੋ ਠੀਕ ਹੈ ਜੀ।
ਓ- ਓਕੇ, ਸਤਿ ਸ਼੍ਰੀ ਅਕਾਲ।
ਅਸੀਂ ਮਾਂ ਪਿਓ ਵਾਂ, ਸਾਨੂੰ ਨਹੀਂ ਪਤਾ ਕੀ ਕਰਨਾ ਵਾ? ਚੱਲ ਆ ਕੱਢ ਕੇ ਤੇ ਦੇ ਮੈਨੂੰ। ਨਹੀਂ ਉਦੋਂ ਤੇ ਬੜੀਆਂ ਫੜਾ ਮਾਰਦਾ ਸੀ ਹਵੇਲੀ ਆਪਣੇ ਪਿਓ ਦੇ ਨਾਲ ਵੀ ਮੈਂ ਸਾਥ ਦਊਂਗਾ। ਮੈਂ ਤੇ ਤੇਰੇ ਨਾਲ ਗੱਲ ਕਰਨੀ ਸੀ, ਚੇਤਾ ਹੀ ਭੁੱਲਾ ਮੈਨੂੰ।
ਹਾਂਜੀ।
ਮੈਂ ਗਈ ਹਵੇਲੀ।
ਅੱਛਾ।
ਤੇ ਇਹ ਪਿਓ ਪੁੱਤ ਸਲਾਹਾਂ ਕਰਨ ਡਏ ਸੀਗੇ। ਮੈਂ ਗਈ ਹਵੇਲੀ ਤੇ ਇਹ ਪਿਓ ਪੁੱਤ ਨਾ ਸਲਾਹਾਂ ਡਏ ਸੀ ਕਰਨ।
ਦੋ ਇੱਕ ਦੋ ਇੱਕ।
ਮੰਮੀ ਜੀ, ਮੇਰੀ ਸੁਣੋ ਗੱਲ, ਇਹ ਬੜਾ ਨਾਲ ਹੋ
ਯਾਰ ਆ ਵੇਖ ਲੈ ਫਿਰ। ਦੋ ਇੱਕ।
ਮੰਮੀ ਜੀ, ਮੇਰੀ ਸੁਣੋ ਗੱਲ, ਇਹ ਜੋ ਬੜਾ ਗੜੀ ਹੋ।
ਕੱਟ ਲਾ।
ਦੋ ਇੱਕ।
ਮੰਮੀ ਜੀ, ਮੇਰੀ ਸੁਣੋ ਗੱਲ ਇੱਕ, ਜੋਬਨ ਬੜਾ ਨਾਲ ਹੋ ਹੋ ਕੰਮ ਕਰਨ ਡਿਆ ਵਾ ਸਾਰੇ।
ਉਦਾਂ ਹੀ ਕਹੂੰਗੀ।
ਚੱਲ ਵੇਖ ਲਿਓ ਫਿਰ, ਸਾਂਭ ਲਿਓ ਹੈ ਜੋ ਵੀ ਕੁਛ ਹੈਗਾ ਆ ਹੁਣ।
ਇਹ ਨਾ ਉਦਾਂ ਹੀ ਵਿਆਹ ਦੇ ਘਰ ਰਹਿਣਗੇ ਹੁਣ।
ਜੋਤ, ਗੱਲ ਸੁਣਿਓ।
ਹਾਂਜੀ।
ਮੇਰੀ ਗੱਲ ਸੁਣ, ਮੈਂ ਨਾ ਤਿਆਰ ਹੋਇਆ ਵਾਂ।
ਪਤਾ ਨਹੀਂ ਹੁਣ ਕੀ ਕਹਿੰਦੇ।
ਹਾਂ, ਕਿਹੜੀ ਗੱਲ ਵਾ?
ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਦੋ ਇੱਕ।
ਯਾਰ, ਗੱਲ ਸੁਣ।
ਦੋ ਇੱਕ।
ਮੰਮੀ ਜੀ, ਗੱਲ ਸੁਣਿਓ ਹਾਂ ਮਾੜੀ ਜੀ।
ਆ ਗਈ ਆ। ਮੇਰੇ ਸਿਰ ਤੇ ਕੋਈ ਗੱਲ ਆਈ ਫੇਰ ਵੇਖ ਲਿਓ, ਦੋਵਾਂ ਜੀਆਂ ਨੂੰ ਛੱਡਦੀ ਨਹੀਂ ਮੈਂ। ਸੋਚੀ ਕੀ ਪੈ ਗਈ?
ਕੱਟ ਲੈ।
ਦੋ ਇੱਕ।
ਪੇਕੇ ਤੇ ਤੇਰੇ ਅੱਗੇ ਹੀ ਛੁੱਟੇ ਆ ਤੇ ਮੈਨੂੰ ਲੱਗਦਾ ਵਾ ਸਹੁਰਿਆਂ।